ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਸੋ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਆ, ਕਿੱਥੇ ਚੱਲੇ ਆ? ਬਾਨੀ ਦੇ ਪਾਪਾ ਦੇ ਨਾਨਕੇ। ਨਹੀਂ, ਸੀਰਤ ਦੀਦੀ, ਬੂਜੀ, ਦਵਿੰਦਰ ਪਾਪਾ, ਅਸੀਂ ਸਾਰੇ ਇਕੱਠੇ ਹੋ ਕੇ ਚੱਲੇ ਆ। ਆਜੋ, ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਮਿਲਾਉਂਦੇ ਆ ਸਾਰਿਆਂ ਨਾਲ। ਨਾਨਕੇ ਜਾਣ ਤੋਂ ਪਹਿਲਾਂ ਅਸੀਂ ਰੁਕ ਗਏ ਮੇਰੇ ਪੇਕਿਆਂ ਦੇ ਰੇਲਵੇ ਸਟੇਸ਼ਨ। ਇਹ ਸਮਰਾਲਾ, ਇਹ ਮੇਰੇ ਪੇਕਿਆਂ ਦਾ ਪਿੰਡ ਆ। ਅਸੀਂ ਤਾਂ ਮੋਸਟਲੀ ਇੱਥੇ ਰੋਜ਼ ਹੀ ਘੁੰਮਣ ਆਉਂਦੇ ਰਹਿੰਦੇ ਹਾਂ, ਪਰ ਦੀਦੀ ਬਾਹਰੋਂ ਆਈ ਸੀ, ਇਹ ਕਹਿ ਰਹੇ ਸੀ ਅਸੀਂ ਫੋਟੋ ਸ਼ੂਟ ਕਰਨਾ ਹੈ ਤੇ ਗਰਮੀ ਬਹੁਤ ਆ, ਅਸੀਂ ਸੋਚ ਰਹੇ ਹਾਂ ਵੀ ਹੁਣ ਘਰ ਹੀ ਚਲੇ ਜਾਈਏ। ਹੁਣ ਅਸੀਂ ਸਟੇਸ਼ਨ ਤੋਂ ਚੱਲ ਪਏ ਸੀ ਮੇਰੇ ਹਸਬੈਂਡ ਦੇ ਨਾਨਕਿਆਂ ਨੂੰ ਤੇ ਮੌਸਮ ਬਹੁਤ ਵਧੀਆ ਸੀਗਾ, ਇਸ ਕਰਕੇ ਮੈਂ ਹੀ ਕਿਹਾ ਸੀਗਾ, ਦੀਦੀ ਗੱਡੀ 'ਚ ਨਹੀਂ ਜਾਣਾ, ਵੀ ਆਪਾਂ ਸਕੂਟਰੀ ਤੇ ਚੱਲਦੇ ਹਾਂ। ਤੇ ਦਵਿੰਦਰ ਨੇ ਲੈ ਲਈ ਸੀ ਬਾਈਕ ਤੇ ਅਸੀਂ ਚੱਕ ਲਈ ਸਕੂਟਰੀ ਤੇ ਮੌਸਮ ਬਹੁਤ ਵਧੀਆ, ਤੁਸੀਂ ਦੇਖਿਆ ਹੀ ਹੋਣਾ। ਇਹ ਮੇਰੀ ਆ ਪੇਕਿਆਂ ਦੀ ਸੈਰ। ਦੀਦੀ ਨੂੰ ਮੈਂ ਦੇਖੋ, ਲੋਕ ਜਾਂਦੇ ਨੇ ਸ਼ਿਮਲੇ, ਮਨਾਲੀ, ਪਰ ਮੈਂ ਦੀਦੀ ਨੂੰ ਲੈ ਕੇ ਆਈ ਆ ਸਮਰਾਲੇ ਸਟੇਸ਼ਨ ਤੇ ਘੁਮਾਉਣ ਲਈ।
ਨਹੀਂ, ਐਸਾ ਲੱਗਿਆ ਸੀ ਮੌਸਮ ਵਧੀਆ ਆ, ਪਰ ਹੁਣ ਥੋੜੀ ਜਿਹੀ ਉਹ ਸੀ, ਛੇਤੀ ਥੋੜਾ ਭਜਾ ਲਾ ਮੁਝੇ।
ਵਧੀਆ ਏ। ਹਾਂਜੀ, ਭਜਾ ਲੈਂਦੇ ਆ, ਡਰ ਵੀ ਲੱਗਦਾ।
ਆਹ ਮੇਰਾ ਹੋਰ ਕਿਤੇ ਮੂੰਹ
ਮੂੰਹ ਨੀ ਨਾ ਖੋਲ। ਇਹ ਮੇਰੇ ਪੇਕਿਆਂ ਦਾ ਹਾਲ।
ਆਪਣੀ ਤੇਰੇ ਪੇਕਿਆਂ ਦਾ ਰਸਤਾ ਦੇਖ ਲੈ।
ਪਰ ਦੀਦੀ, ਮੈਂ ਤਾਂ ਰਹਿ ਕੇ ਗਈ ਸੀ, ਜ਼ਿਆਦਾ ਮੀਂਹ ਪਿਆ। ਹੁਣ ਅਸੀਂ ਪਹੁੰਚ ਗਏ ਹਾਂ ਨਾਨਕੇ, ਮਾਮੀ ਜੀ ਨੂੰ ਮਿਲੇ। ਮਾਮੀ ਜੀ ਨੇ ਪਹਿਲਾਂ ਸਾਨੂੰ ਦਿੱਤਾ ਜੂਸ, ਹੁਣ ਬਣਾਈ ਚਾਹ। ਚਾਹ ਪੀਂਦੇ ਪੀਂਦੇ ਅਸੀਂ ਮਾਰੀਆਂ ਸਾਰਿਆਂ ਨੇ ਗੱਲਾਂ ਤੇ ਅਸੀਂ ਜੋਤੀ ਨੂੰ ਵੀ ਬਹੁਤ ਮਿਸ ਕੀਤਾ। ਮੇਰੇ ਜੋਤੀ ਹੈਗੀ ਹੈ ਦਵਿੰਦਰ ਦੇ ਮਾਮਾ ਜੀ ਦੀ ਬੇਟੀ, ਕਿ ਜਿਹੜੇ ਹੁਣ ਚੰਡੀਗੜ੍ਹ ਜੌਬ ਕਰਦੇ ਆ। ਤੇ ਅਸੀਂ ਵੀ ਹੁਣ ਗਰਮੀ ਕਰਕੇ ਕਾਫੀ ਟਾਈਮ ਹੋ ਗਿਆ ਅਸੀਂ ਆਏ ਨਹੀਂ ਸੀ ਤੇ ਦੀਦੀ ਕਰਕੇ ਸਾਡਾ ਵੀ ਆਉਣ ਦਾ ਦਿਲ ਕਰਿਆ, ਅਸੀਂ ਵੀ ਮਿਲਣ ਆ ਗਏ ਫਿਰ। ਨੇ ਅੰਗੂਰ ਉੱਪਰ ਤੇ ਅਸੀਂ ਛੋਟੇ ਛੋਟੇ ਤੋੜ ਕੇ ਖਾ ਲਏ, ਬੜੇ ਮਿੱਠੇ ਨੇ ਛੋਟੇ ਵੀ। ਦੀਦੀ ਬਣਾ ਰਹੀ ਹੈ ਨੀਚੇ ਵੀਡੀਓ, ਕਿਉਂਕਿ ਬੱਚੇ ਗਾਹ ਪਾ ਰਹੇ ਸੀਗੇ, ਇਸ ਕਰਕੇ ਅਸੀਂ ਬੱਚੇ ਨੂੰ ਉੱਪਰ ਲਿਆਂਦਾ। ਉਹ ਦੇਖੋ ਦੀਦੀ, ਆ ਜਾਓ ਤੁਸੀਂ ਵੀ ਉੱਪਰ ਹੁਣ।
ਜਵਾਕਾਂ ਨੇ ਪਾਇਆ ਪਿਆ ਗਾ ਡੌਗੀ ਨਾਲ ਤੇ ਆ ਮੈਡਮ ਹਜੇ ਫੋਨ ਤੇ।
ਮੈਂ ਤਾਂ ਹੁਣ ਚੱਕਿਆ।
ਮੈਨੂੰ ਕਹਿੰਦੇ ਨੇ ਨਾਨਕਿਆਂ ਦੀ ਛੁੱਟੀਆਂ ਜਾ ਕੇ ਖੇਡਣਾ।
ਉਹ ਟਾਈਮ ਆਪਾਂ ਨੂੰ ਗਰਮੀ ਵੀ ਨਹੀਂ ਲੱਗਦੀ।
ਸਹੀ ਗੱਲ, ਉਦੋਂ ਨਹੀਂ ਸੀ।
ਬੋਲੀ ਏਦਾਂ ਸੀ।
ਪਹਿਲਾਂ ਪਹਿਲਾਂ ਬਚਾਉਣਾ ਹੁੰਦਾ ਫੋਨ ਮਿੰਟ ਮਿੰਟ।
ਮੈਡਮ ਜੀ, ਨਿਕਲੇ ਉਹ ਫੋਨ ਚੋਂ।
ਆਲੋ ਜੀ, ਰੱਖ ਇਹਨਾਂ ਵਲੌਗ ਦੇ ਵਿੱਚ ਆਏ ਨੇ ਮੇਰੇ ਹਸਬੈਂਡ। ਤੁਸੀਂ ਕੁਝ ਕਹਿਣਾ ਚਾਹੋਗੇ ਮੇਰੇ ਬਾਰੇ, ਮੇਰੇ ਵਲੌਗ ਬਾਰੇ?
ਸਾਰੇ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ। ਤੇ ਅਸੀਂ ਆਏ ਸੀਗੇ ਦਵਿੰਦਰ ਦੇ ਨਾਨਕੇ ਤੇ ਇੱਥੇ ਨਾਲ ਹੀ ਸਾਡੇ ਸਟੇਸ਼ਨ ਆ ਤੇ ਅਸੀਂ ਇੱਥੇ ਲਾਈਨ ਲਾਈਨ ਤੇ ਇੱਥੇ ਅਸੀਂ
ਸਟੇਸ਼ਨ ਨਹੀਂ, ਲਾਈਨ ਸਟੇਸ਼ਨ ਤਾਂ ਤੇਰੇ ਪੇਕੇ ਦੇ।
ਤੇਰੇ ਪੇਕੇ ਤੁਹਾਡੇ ਸਹੁਰੇ ਨਹੀਂ ਹੈ?
ਆਹੋ।
ਆਹੋ, ਦੇਖੀ, ਸਹੁਰੇ ਦੇ ਨਾਮ ਤਾਂ ਆਹੋ ਹੀ ਹੋ ਜਾਂਦੀ ਹੈ।
ਚੱਲੀਏ ਹੁਣ ਘਰ ਨੂੰ।
ਹਾਂਜੀ, ਚੱਲਦੇ ਆ ਦੀਦੀ ਹੁਣ। ਇਹ ਵੀ ਵਿੱਚ।
ਰੋਟੀ ਰਾਤੀ ਦੇ ਉੱਤੇ ਵੇ ਵਿੱਚ ਦੇਖਣਾ।
ਫਿਰ ਰੋੜਾ ਮੈਂ ਵੀ ਗਾ।
ਨਾ ਨਾ, ਇੱਥੇ ਸਟਾਰਟ ਹੋਇਆ ਝੂਲੇ ਨੇ।
ਬਾਹਰ ਥੱਲੇ ਬੈਠ। ਥੱਲੇ ਬੈਠ, ਥੱਲੇ।
ਕਿਤੇ ਬੈਠੀ ਰਹਿ।
ਅਮਨੀ, ਅਮਨੀ, ਕੀ ਕਹਿ ਰਹੀ ਆ?
ਮੈਂ ਕਿਹਾ ਸੀ ਉੱਥੇ ਤੱਕ ਪੁਲ ਬਣਾ ਲਓ ਨਾ ਉੱਪਰ ਜੀ।
ਆਪਣੇ ਘਰ ਦੀ ਆ ਬਣਾ ਲੈਂਦੇ ਆ।
ਆ ਆਪਣਾ ਹੀ ਰਸਤਾ।
ਲੈ ਜੇ ਆਪਣੇ ਘਰ ਦੀ ਫਿਰ ਰੁਕਿਆ ਵੀ ਤਾਂ ਕਰੋਗੇ।
ਲੈ ਮੇਰਾ ਫੋਨ ਦੇ, ਮੈਂ ਕਰਾਂ ਮੋਦੀ ਨੂੰ।
ਮੋਦੀ ਨੂੰ ਫੋਨ ਕਰੋ, ਸਹੀ ਗੱਲ ਆ।
ਇੱਧਰ ਦੇਖੋ ਮੰਮਾ ਵੱਲ, ਇਹ ਸਾਡੀ ਕਿਊਟ ਭਾਣਜੀ ਹਰ ਟਾਈਮ ਇਹਨੂੰ ਫੋਟੋਆਂ ਦਾ ਹੀ ਰਹਿੰਦਾ, ਬਾਣੀ ਹੱਥ ਵੀ ਨੀ ਲਵਾਉਂਦੀ।
ਕਿੰਨਾ ਲੋੜਾ ਕੋਈ।
ਹੋਰ ਕੀ।
ਉਹ ਵੀ ਦੇਖਦਾ ਵਿਚਾਰਾ ਮੈਂ ਕਿੱਥੇ ਆ ਗਿਆ।
ਹੁਣ ਆ ਗਏ ਆ ਜੀ ਅਸੀਂ ਘਰ ਤੇ ਹੁਣ ਅਸੀਂ ਕਰੀਏ ਆਪਣਾ ਸ਼ਾਮ ਦਾ ਕੰਮ ਰੂਟੀਨ ਦਾ ਜਿਹੜਾ ਹੁੰਦਾ ਹੈ ਰੋਟੀ ਦਾ। ਤੇ ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗੀ ਜਰੂਰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Bye bye, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਨਾਲ। ਦੇਖੋ ਹੁਣ ਉਹਦੇ ਵਿੱਚ ਅਸੀਂ ਕੀ ਮਸਤੀ ਕਰਾਂਗੇ। ਅੱਜ ਦੇ ਵਿੱਚ ਤੁਸੀਂ ਦੇਖ ਹੀ ਲਓਗੇ ਅਸੀਂ ਸਭ ਨੇ ਰਲ ਮਿਲ ਕੇ ਕਿੰਨੀ ਮਸਤੀ ਕਰੀ ਤੇ ਅਸੀਂ ਤਾਂ ਬਹੁਤ ਇੰਜੋਏ ਕਰਿਆ, ਤੁਸੀਂ ਦੇਖ ਕੇ ਜ਼ਰੂਰ ਕਰਿਓ ਸਾਡਾ। ਓਕੇ ਜੀ, ਬਾਏ ਬਾਏ।